ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਜਿਹੜੀ ਵੀਡੀਓ ਹੈ, ਉਹ ਸਾਰੇ ਪਾਸੇ ਵਾਇਰਲ ਹੋ ਰਹੀ ਹੈ ਤੇ ਕੁੱਟਮਾਰ ਉਸ ਨਾਲ ਹੋ ਰਹੀ ਹੈ ਤੇ ਉਸ ਦੇ ਜਿਹੜੇ ਕੇਸ ਨੇ, ਉਹਨਾਂ ਨੂੰ ਫੜ ਕੇ ਖਿੱਚਿਆ ਜਾ ਰਿਹਾ। ਤੇ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਅਜਿਹਾ ਕਰਨਾ ਜਿਹੜੇ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਵੀ ਬੜਾਵਾ ਦੇਵੇਗਾ ਤੇ ਪੁਲਿਸ ਮੁਲਾਜ਼ਮ ਉਸ ਨੂੰ ਕੇਸਾਂ ਤੋਂ ਫੜ ਕੇ ਖਿੱਚ ਰਹੇ ਨੇ ਤੇ ਇਹ ਸ਼ਰੇਆਮ ਗਲਤ ਹੈ, ਕਿਉਂਕਿ ਇਹ ਹੋਰ ਵੀ ਸਿੱਖਾਂ ਨੂੰ ਜਿਹੜੇ ਬਾਹਰਲੇ ਸ਼ਰਾਰਤੀ ਅਨਸਰ ਨੇ, ਉਹ ਇਸੇ ਤਰ੍ਹਾਂ ਕਰਨਗੇ ਤੇ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਕਿਸੇ ਦੇ ਕੇਸਾਂ ਤੋਂ ਫੜ ਕੇ ਉਸ ਨੂੰ ਖਿੱਚਿਆ ਜਾਵੇ। ਤੇ ਇਹ ਸਿੱਖੀ ਨੂੰ ਸ਼ਰੇਆਮ ਢਾਹ ਲਾਈ ਗਈ ਹੈ ਤੇ ਭਗਵੰਤ ਮਾਨ ਨੂੰ ਉਸਨੇ ਕਿਹਾ ਕਿ ਤੁਸੀਂ ਵੀ ਇਹਨਾਂ ਤੇ ਬਣਦੀ ਕਾਰਵਾਈ ਕਰੋ ਤਾਂ ਕਿ ਹੋਰ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਹਿੰਮਤ ਨਾ ਕਰ ਸਕੇ ਤੇ ਕਿਸੇ ਦੇ ਕੇਸਾਂ ਨੂੰ ਹੱਥ ਨਾ ਪਾ ਸਕੇ। ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਨੌਜਵਾਨ ਜਿਹੜਾ ਛੋਟੀ ਉਮਰ ਦਾ ਹੀ ਆ, ਉਹ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਦੇ ਨਾਮ ਦੇ ਨਾਲ ਮਸ਼ਹੂਰ ਆ। ਉਸ ਨੂੰ ਪੁਲਿਸ ਦੇ ਦੋ ਜਿਹੜੇ ਆ ਲੋਕ ਆ, ਇੱਕ ਥਾਣੇਦਾਰ ਤੇ ਇੱਕ ਉਹਦਾ ਸਹਾਇਕ, ਉਸ ਦੀ ਬਹੁਤ ਮਾੜੀ ਤਰ੍ਹਾਂ ਕੁੱਟਮਾਰ ਕਰ ਰਹੇ ਆ। ਤੇ ਉਹ ਇਸ ਗੱਲ ਲਈ ਜਿੱਥੇ ਰੱਬ ਦਾ ਨਾਮ ਜਪਦਾ ਵਾ ਤੇ ਉੱਥੇ ਉਹ ਮਿੰਨਤ ਤਰਲਾ ਵੀ ਕਰਦਾ ਕਿ ਮੈਨੂੰ ਛੱਡ ਦਿਓ, ਪਰ ਜਿਸ ਤਰ੍ਹਾਂ ਦੀ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੀ ਦਸਤਾਰ ਲਾਹੀ ਗਈ, ਉਹਦੇ ਕੇਸ ਖੋਹੇ ਗਏ, ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਮਾੜੀ ਤਸਵੀਰ ਆ। ਇਸ ਪੰਜਾਬ ਦੇ ਧਰਤੀ ਦੇ ਉੱਤੇ ਭਾਵੇਂ ਕਿਤੇ ਵੀ ਵਾਪਰੇ ਤੇ ਸਾਡੇ ਮਨ ਦੇ ਅੰਦਰ ਬੜਾ ਵੱਡਾ ਦੁੱਖ ਹੁੰਦਾ। ਸੋ ਜਿਸ ਤਰ੍ਹਾਂ ਦੀ ਉਹਦੇ ਨਾਲ ਰਵੱਈਆ ਤੇ ਵਤੀਰਾ ਪੁਲਿਸ ਵੱਲੋਂ ਕੀਤਾ ਜਾ ਰਿਹਾ, ਇਹ ਇੱਕ ਵੱਡਾ ਸਵਾਲ ਹੈ, ਜਿਹਦੇ ਲਈ ਮੈਂ ਇਹ ਸਮਝਦਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੀ ਆ, ਇਸ ਗੱਲ ਲਈ ਉਹਨਾਂ ਨੂੰ ਜਵਾਬ ਦੇਣਾ ਪਏਗਾ। ਕਾਰਨ ਕੀ ਹੈ, ਕੀ ਨਹੀਂ ਹੈ, ਇਸ ਗੱਲ ਦੇ ਵਿੱਚ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ, ਪਰ ਜਿਸ ਤਰ੍ਹਾਂ ਦੀ ਵਿਹਾਰ ਪੁਲਿਸ ਕਰ ਰਹੀ ਆ, ਇਸ ਤਰ੍ਹਾਂ ਦਾ ਅਧਿਕਾਰ ਕਿਸੇ ਵੀ ਪੁਲਿਸ ਕੋਲੇ ਕਿਸੇ ਵੀ ਜਿਹੜਾ ਜੁਰਮ ਕਰਨ ਵਾਲਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰਨ ਵਾਲਾ ਉਸ ਦੇ ਲਈ ਨਹੀਂ ਵਰਤਿਆ ਜਾ ਸਕਦਾ। ਸੋ ਇਸ ਗੱਲ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਚਾਹਾਂਗੇ ਕਿ ਸਰਕਾਰ ਤੁਰੰਤ ਇਸ ਮਾਮਲੇ 'ਚ ਦਖਲ ਦੇ ਕੇ ਆਪਣੇ ਆਪ ਦੇ ਵਿੱਚ ਜਿਹੜੀ ਆ ਸਿੱਖ ਆਵਾਮ ਦੇ ਅੰਦਰ ਜਿਹੜੀ ਮਨ ਤੇ ਚੋਟ ਲੱਗੀ ਆ, ਇਸ ਦਾ ਜਿਹੜਾ ਬਣਦਾ ਜਵਾਬ ਜ਼ਰੂਰ ਦੇਵੇ। ਇੱਕ ਨੌਜਵਾਨ ਜਿਹੜਾ ਛੋਟੀ ਉਮਰ ਦਾ ਹੀ ਆ, ਉਹ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਦੇ ਨਾਮ ਦੇ ਨਾਲ ਮਸ਼ਹੂਰ ਆ। ਉਸ ਨੂੰ ਪੁਲਿਸ ਦੇ ਦੋ ਜਿਹੜੇ ਆ ਲੋਕ ਆ, ਇੱਕ ਥਾਣੇਦਾਰ ਤੇ ਇੱਕ ਉਹਦਾ ਸਹਾਇਕ, ਉਸ ਦੀ ਬਹੁਤ ਮਾੜੀ ਤਰ੍ਹਾਂ ਕੁੱਟਮਾਰ ਕਰ ਰਹੇ ਆ। ਤੇ ਉਹ ਇਸ ਗੱਲ ਲਈ ਜਿੱਥੇ ਰੱਬ ਦਾ ਨਾਮ ਜਪਦਾ ਵਾ ਤੇ ਉੱਥੇ ਉਹ ਮਿੰਨਤ ਤਰਲਾ ਵੀ ਕਰਦਾ ਕਿ ਮੈਨੂੰ ਛੱਡ ਦਿਓ, ਪਰ ਜਿਸ ਤਰ੍ਹਾਂ ਦੀ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੀ ਦਸਤਾਰ ਲਾਹੀ ਗਈ, ਉਹਦੇ ਕੇਸ ਖੋਹੇ ਗਏ, ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਮਾੜੀ ਤਸਵੀਰ ਆ। ਇਸ ਪੰਜਾਬ ਦੇ ਧਰਤੀ ਦੇ ਉੱਤੇ ਭਾਵੇਂ ਕਿਤੇ ਵੀ ਵਾਪਰੇ ਤੇ ਸਾਡੇ ਮਨ ਦੇ ਅੰਦਰ ਬੜਾ ਵੱਡਾ ਦੁੱਖ ਹੁੰਦਾ। ਸੋ ਜਿਸ ਤਰ੍ਹਾਂ ਦੀ ਉਹਦੇ ਨਾਲ ਰਵੱਈਆ ਤੇ ਵਤੀਰਾ ਪੁਲਿਸ ਵੱਲੋਂ ਕੀਤਾ ਜਾ ਰਿਹਾ, ਇਹ ਇੱਕ ਵੱਡਾ ਸਵਾਲ ਹੈ, ਜਿਹਦੇ ਲਈ ਮੈਂ ਇਹ ਸਮਝਦਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੀ ਆ, ਇਸ ਗੱਲ ਲਈ ਉਹਨਾਂ ਨੂੰ ਜਵਾਬ ਦੇਣਾ ਪਏਗਾ। ਕਾਰਨ ਕੀ ਹੈ, ਕੀ ਨਹੀਂ ਹੈ, ਇਸ ਗੱਲ ਦੇ ਵਿੱਚ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ, ਪਰ ਜਿਸ ਤਰ੍ਹਾਂ ਦੀ ਵਿਹਾਰ ਪੁਲਿਸ ਕਰ ਰਹੀ ਆ, ਇਸ ਤਰ੍ਹਾਂ ਦਾ ਅਧਿਕਾਰ ਕਿਸੇ ਵੀ ਪੁਲਿਸ ਕੋਲੇ ਕਿਸੇ ਵੀ ਜਿਹੜਾ ਜੁਰਮ ਕਰਨ ਵਾਲਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰਨ ਵਾਲਾ ਉਸ ਦੇ ਲਈ ਨਹੀਂ ਵਰਤਿਆ ਜਾ ਸਕਦਾ। ਸੋ ਇਸ ਗੱਲ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਚਾਹਾਂਗੇ ਕਿ ਸਰਕਾਰ ਤੁਰੰਤ ਇਸ ਮਾਮਲੇ 'ਚ ਦਖਲ ਦੇ ਕੇ ਆਪਣੇ ਆਪ ਦੇ ਵਿੱਚ ਜਿਹੜੀ ਆ ਸਿੱਖ ਆਵਾਮ ਦੇ ਅੰਦਰ ਜਿਹੜੀ ਮਨ ਤੇ ਚੋਟ ਲੱਗੀ ਆ, ਇਸ ਦਾ ਜਿਹੜਾ ਬਣਦਾ ਜਵਾਬ ਜ਼ਰੂਰ ਦੇਵੇ।